ਹਾਂਜੀ ਮਿੱਤਰੋ, ਫ਼ਰੀਦਕੋਟ ਦੇ ਵਿੱਚ ਖੜ੍ਹੇ ਆ ਤੇ ਹੁਣ ਤੁਹਾਨੂੰ ਫ਼ਰੀਦਕੋਟ ਦੇ ਵਿੱਚ ਹੀ ਵਜਨ ਘਟਾਉਣ ਵਾਲਾ ਚੂਰਨ ਮਿਲ ਜੂਗਾ। ਆਹ ਵਾਲਾ ਗੁਰੂ ਚੂਰਨ ਰਜਿਸਟਰਡ ਹੈਗਾ। ਤੇ ਬਾਈ, ਕੀ ਹਾਲ ਨੇ?
ਵਧੀਆ ਜੀ, ਵਧੀਆ ਬਾਈ, ਸਤਿ ਸ਼੍ਰੀ ਅਕਾਲ।
ਕਿੰਨਾ ਵਜਨ ਘਟਾ ਦਿੰਦਾ ਇਹ?
ਇਹ ਬਾਈ ਜੀ 3 ਤੋਂ 7 ਕਿਲੋ ਆਰਾਮ ਨਾਲ ਘਟਾ ਦਿੰਦਾ ਜੀ।
ਅੱਛਾ।
ਹਾਂਜੀ।
ਤੇ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਬਾਈ?
ਜ਼ੀਰੋ ਬਾਈ ਜ਼ੀਰੋ, ਸਾਈਡ ਇਫੈਕਟ ਇਹਦਾ ਜ਼ੀਰੋ।
ਤੇ ਲੈਣਾ ਕਰਨਾ ਕਿਵੇਂ ਹੁੰਦਾ ਬਾਈ ਇਹ?
ਬਾਈ ਜੀ, ਇਹ ਸ਼ਾਮ ਨੂੰ ਇੱਕ ਕੱਚ ਦਾ ਗਲਾਸ ਪਾਣੀ ਦਾ ਭਰ ਲਓ, ਉਹਦੇ ਵਿੱਚ ਇੱਕ ਚਮਚ ਚੂਰਨ ਭਿਓ ਕੇ ਰੱਖ ਦਿਓ। ਸਵੇਰ ਇਹਦੇ ਵਿੱਚ ਅੱਧਾ ਨਿੰਬੂ ਨਿਚੋੜ ਕੇ ਇਹਨੂੰ ਖਾਲੀ ਪੇਟ ਪੀਣਾ ਜੀ। ਇਹਨੂੰ ਪੀਣ ਤੋਂ ਬਾਅਦ ਬਸ ਡੇਢ ਘੰਟਾ, ਘੰਟਾ ਕੁਛ ਖਾਓ ਪੀਓ ਨਾ, ਤੇ ਤਲੀ ਚੀਜ਼ ਤੇ ਮਿੱਠੇ ਦਾ ਪਰਹੇਜ਼ ਹੈ। ਘੰਟਾ ਜਿਹੜਾ ਬਾਈ ਉਹ ਰਹਿ ਗਿਆ ਗੈਪ, ਉਹਦੇ ਵਿੱਚ ਮਿਹਨਤ ਕਰੋ, ਪ੍ਰੈਕਟਿਸ ਕਰੋ।
ਤੇ ਬਾਕੀ ਆਨਲਾਈਨ ਵੀ ਭੇਜ ਦਿੰਦੇ ਹੋ ਦੇਸ਼ ਵਿਦੇਸ਼?
ਹਾਂਜੀ, ਆਨਲਾਈਨ ਕੋਰੀਅਰ ਬਾਈ, ਕੋਈ ਮਰਜ਼ੀ ਕਿਤੋਂ ਮਰਜ਼ੀ ਮੰਗਵਾਉਣ।
ਠੀਕ ਹੈ। ਤੇ ਇਹਨਾਂ ਦਾ ਵਜਨ ਕਿੰਨਾ ਘਟਿਆ ਸੀਗਾ ਜੀ ਤੁਹਾਡਾ ਜੀ?
ਘਟਿਆ ਬਾਈ।
ਹੈਲੋ ਬਾਈ ਜੀ, ਮੇਰਾ ਵਜਨ 5 ਕਿਲੋ ਘਟਿਆ ਜੀ ਇੱਕ ਮਹੀਨੇ 'ਚ।
5 ਕਿਲੋ?
ਹਾਂਜੀ।
ਅੱਛਾ।
ਬਹੁਤ ਵਧੀਆ ਰਿਜ਼ਲਟ ਆ, ਬਹੁਤ ਵਧੀਆ ਚੀਜ਼ ਆ ਜੀ।
ਹੁਣ ਤੁਸੀਂ ਕਿੰਨੇ ਪੈਕਟ ਮੰਗਵਾਏ ਸੀਗੇ ਤੁਸੀਂ?
ਹੁਣ ਇਹਦੇ 10 ਪੈਕਟ ਮੰਗਾਏ ਇਕੱਠੇ, ਇਹਨਾਂ ਨੇ ਸਾਨੂੰ ਜ਼ਿਆਦਾ ਭੇਜਤੇ ਜੀ। ਤੇ ਜਿਨ੍ਹਾਂ ਨੂੰ ਕਿਤੇ ਲੋੜ ਹੋਵੇ ਤੇ ਸਾਡੇ ਕੋਲ ਪਹੁੰਚ ਕਰੋ।
ਇਹ ਅਮਨ ਕੀ ਕੀ ਕਿਹਾ ਸੀ ਫਿਰ ਬਾਈਆਂ ਨਾਲ? ਲੈ ਮਾਈਕ ਫੜ ਲਓ ਤੁਸੀਂ।
ਇਹ ਬਾਈ ਇੱਥੋਂ ਫ਼ਰੀਦਕੋਟ ਤੋਂ ਨੇ, ਇਹਨਾਂ ਨੇ ਆਪਾਂ ਤੋਂ ਇੱਕ ਪੈਕਟ ਮੰਗਾਇਆ ਸੀ ਆਪਦੇ ਵਾਸਤੇ। ਇਹਨਾਂ ਦਾ 5 ਕਿਲੋ ਵਜਨ ਘਟਿਆ ਹੈਗਾ। ਤੇ ਸਾਨੂੰ ਕੋਰੀਅਰ ਲਵਾਉਣ 'ਚ ਲੱਗਦੀ ਸੀ ਦਿੱਕਤ ਬਾਈ, ਬਾਹਲੇ ਮੰਨ ਲਓ ਜ਼ਿਆਦੇ, ਸਾਨੂੰ ਐ ਏਰੀਆ ਕਵਰ ਹੋ ਜੇ। ਫ਼ਰੀਦਕੋਟ ਵਾਲੇ ਬਾਈ ਸਾਰੇ ਇੱਥੋਂ ਲੈ ਕੇ ਜਾ ਸਕਦੇ ਆ। ਬਾਈ ਦਾ 5 ਕਿਲੋ ਵਜਨ ਘਟਿਆ। ਬਾਈ ਕਹਿੰਦਾ ਮੈਨੂੰ 10 ਕੁ ਪੈਕਟ ਹੋਰ ਭੇਜ ਦੇ ਯਾਰ, ਮੈਂ ਰਿਸ਼ਤੇਦਾਰੀਆਂ 'ਚ ਭੇਜਣੇ ਆ। ਤੇ ਤਾਂ ਕਰਕੇ ਇਹਨੂੰ ਕਿਹਾ ਮੈਂ ਬਾਈ ਤੇਰੇ ਕੋਲੇ ਧਾਰੀ ਜਾਂਦੇ ਯਾਰ, ਤੂੰ ਨਾਲੇ ਇੱਥੇ ਲੋਕਲ ਬੰਦੇ ਨੂੰ ਦੇ ਦਿਆ ਕਰ ਯਾਰ। ਆਹ ਚੀਜ਼ ਆ ਬਾਈ।
ਤੇ ਬਿਲਕੁਲ ਬਾਈ, ਤੁਹਾਡਾ ਨੰਬਰ ਕਿੰਨਾ ਹੈਗਾ? ਬਾਈਆਂ ਤੋਂ ਪੁੱਛੋ ਨੰਬਰ।
ਨੰਬਰ ਹੈਗਾ ਜੀ 98771 ਜੀ, 71856 ਜੀ।
ਇਹ ਤੇ ਸੰਪਰਕ ਕਰ ਹਾਂਜੀ।
ਇੱਕ ਨੰਬਰ ਹੋਰ ਦੇ ਲਓ ਇਹਨਾਂ ਨੂੰ।
98771 66634 ਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।